ਚਾਹੁੰਦਾ ਸੀ ਸਨ, ਸੰਗੀਤ ਨਾਲ ਪਿਆਰ ਕਰਦਾ ਸੀ। ਸੋ ਐਸਾ ਹੈ ਮਰਦਾਨਾ। ਮਰਦਾਨੇ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਐਵੇਂ ਨਹੀਂ ਸੀ ਚੁਣਿਆ। ਪੰਜਾਹ ਚੁਰੰਜਾ ਸਾਲ ਦੀ ਉਮਰ ਗੁਰੂ ਸਵਾਰੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਉਹਨੇ ਬਿਤਾਈ, ਰਬਾਬ ਵਜਾ ਵਜਾ ਕਰਕੇ, ਰਬਾਬ ਵਜਾ ਕਰਕੇ। ਤੇ ਕਿਸੇ ਸੋਹਣੇ ਨੇ ਬੜੇ ਸੋਹਣੇ ਬੋਲ ਬੋਲੇ ਨੇ। ਦੁਨੀਆ ਵਾਲੇ ਰੂਪ ਵੇਖਿਓ, ਰੂਪ ਵੇਖਿਓ ਜਾਰੀ ਦਾ। ਦੁਨੀਆ ਵਾਲਿਓ ਰੂਪ ਵੇਖਿਓ, ਰੂਪ ਵੇਖਿਓ ਜਾਰੀ ਦਾ। ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ। ਇੱਕ ਪੁੱਤ ਗਰੀਬ ਮਰਾਸੀ ਦਾ, ਇੱਕ ਪੁੱਤਰ ਸੀ ਪਟਵਾਰੀ ਦਾ। ਉਸ ਸੂਦਰ ਕਹਿ ਕੇ ਦਰਕਾਰੀ ਨੂੰ ਮੇਰਾ ਬਾਬਾ ਗਲ ਨਾਲ ਲਾਉਂਦਾ ਏ। ਉਸ ਸੂਦਰ ਕਹਿ ਦਰਕਾਰੀ ਨੂੰ ਮੇਰਾ ਬਾਬਾ ਗਲ ਨਾਲ ਲਾਉਂਦਾ ਏ। ਮਰਦਾਨੇ ਵਰਗਾ ਵੀਰ ਕਿਤੇ ਨਾਨਕ ਦੇ ਹਿੱਸੇ ਆਉਂਦਾ ਏ। ਮਰਦਾਨੇ ਵਰਗਾ ਵੀਰ ਕਿਤੇ ਨਾਨਕ ਦੇ ਹਿੱਸੇ ਆਉਂਦਾ ਏ। ਨਹੀਂ ਲਾਲਚ ਕੋਈ ਮਰਦਾਨੇ ਨੂੰ, ਨਹੀਂ ਲਾਲਚ ਕੋਈ ਮਰਦਾਨੇ ਨੂੰ, ਨਾ ਪੈਸੇ ਦਾ ਨਾ ਅਹੁਦੇ ਦਾ। ਬੇਸ਼ੱਕ ਕਰੇ ਮਸਲਾ ਏ, ਕਦੇ ਰੋਟੀ ਦਾ ਕਦੇ ਸੌਦੇ ਦਾ। ਗੁਰੂ ਸਵਾਰਿਓ, ਗਰੀਬਾਂ ਦੇ ਘਰੇ ਆਪਾਂ ਵੇਖਦੇ ਹਾਂ, ਜਿਹੜੇ ਗਰੀਬ ਲੋਕ ਨੇ ਵਿਚਾਰੇ, ਉਹੀ ਕਮਾਉਣਾ ਹੈ, ਉਹੀ ਖਾਣਾ ਹੈ। ਤੇ ਜੇ ਬਾਰਸਾਂ ਪੈ ਜਾਣ, ਗੁਰੂ ਪਾਤਸ਼ਾਹ ਜੀ ਬਾਣੀ ਦੇ ਵਿੱਚ ਵਚਨ ਕਰਦੇ ਨੇ, ਨਾਨਕ ਸਾਵਣ ਜੇ ਵਸੈ ਚੌ ਵਿਛੋੜਾ ਹੋਏ, ਗਾਈ ਕੁੱਤਾ ਨਿਰਤ ਨਾ ਪੰਥੀ ਚਾਕਰ ਹੋਏ। ਨਾਨਕ ਸਾਵਣ ਜੇ ਵਸੇ ਚੌ ਉਮਾਹਾ ਹੋਏ, ਕਹਿੰਦੇ ਚੌਹਾਂ ਨੂੰ, ਕਹਿੰਦੇ ਨਾਨਕ ਸਾਵਣ ਜੇ ਵਸੇ ਚੌ ਉਮਾਹਾ ਹੋਏ, ਨਾਗਾਂ ਮਿਰਗਾਂ ਮੱਛੀਆਂ ਰਸੀਆਂ ਘਰ ਤਨ ਹੋਏ। ਕਹਿੰਦੇ ਉਹਨਾਂ ਨੂੰ ਖੁਸ਼ੀ ਹੁੰਦੀ ਹੈ, ਪਰ ਗਰੀਬ ਨੂੰ ਦੁਖੀ ਹੋ ਜਾਂਦਾ ਮੀਂਹ ਪੈਣ ਦੇ ਨਾਲ ਵੀ ਅੱਜ ਦਿਹਾੜੀ ਟੁੱਟ ਗਈ, ਅੱਜ ਦਿਹਾੜੀ ਟੁੱਟ ਗਈ, ਜਿਹੜਾ ਪੈਸਾ ਬਣਨਾ ਸੀ ਉਹ ਰਹਿ ਗਿਆ ਗਾ ਤੇ ਮੈਂ ਬੱਚਿਆਂ ਨੂੰ ਕੀ ਖਵਾਵਾਂਗਾ, ਉਦਾਸ ਹੋ ਜਾਂਦਾ ਹੈ। ਤੇ ਗਰੀਬ ਲੋਕ ਗੁਰੂ ਸਵਾਰਿਓ ਉਹੀ ਪਕਾਉਣਾ ਉਹੀ ਖਾਣਾ, ਤੇ ਮਰਦਾਨਾ ਵੀ ਤਾਂ ਹੁਣ ਜ਼ਿਆਦਾ ਅਮੀਰ ਤਾਂ ਹੈ ਨਹੀਂ ਕੋਈ। ਤੇ ਦੂਸਰੇ ਪਾਸੇ ਪਟਵਾਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ, ਗੁਰੂ ਨਾਨਕ ਪਾਤਸ਼ਾਹ ਜੀ ਪਟਵਾਰੀ ਦਾ ਪੁੱਤਰ ਹੈ, ਅਹੁਦੇਦਾਰ ਹੈ, ਪਟਵਾਰੀ ਅਹੁਦੇਦਾਰ ਹੈ, ਤੇ ਗੁਰੂ ਸਵਾਰਿਓ ਉਹਦਾ ਪੁੱਤਰ ਹੈ, ਧਨਾਢ ਹੈ। ਪਰ ਗੁਰੂ ਨਾਨਕ ਪਾਤਸ਼ਾਹ ਜੀ ਦੇਖੋ ਐਡੇ ਵੱਡੇ ਸਾਹੂਕਾਰ ਹੋਣ ਦੇ ਬਾਵਜੂਦ ਵੀ ਕਰਤਾਰ ਨੂੰ ਨਾਲ ਮਿਲਣ ਵਾਸਤੇ ਦੁਨੀਆ ਦਾ ਰਸਤਾ ਚੁਣਿਆ ਕਿ ਦੁਨੀਆ ਨੂੰ ਸਿੱਧੇ ਰਸਤੇ ਪਾਉਣ ਵਾਸਤੇ ਆਈ। ਪਰ ਇੱਕ ਗੱਲ ਹੈ ਗੁਰੂ ਸਵਾਰਿਓ, ਜਿਹੜੀਆਂ ਰੰਗੀਆਂ ਰੂਹਾਂ ਆਉਂਦੀਆਂ ਨੇ ਨਾ, ਸੰਤ ਮਸਕੀਨ ਸਿੰਘ ਜੀ ਬਚਨ ਕਰਿਆ ਕਰਦੇ ਨੇ ਕਿ ਜਿਹੜੀਆਂ ਰੰਗੀਆਂ ਰੂਹਾਂ ਹੁੰਦੀਆਂ ਨੇ ਪ੍ਰਮਾਤਮਾ ਨੂੰ ਮਿਲਾਉਣ ਵਾਲੀਆਂ ਹੁੰਦੀਆਂ ਨੇ, ਸ਼ੁਭ ਆਤਮਾ ਹੁੰਦੀਆਂ ਨੇ, ਗੁਰੂ ਸਵਾਰੇ ਉਹਨਾਂ ਵਾਸਤੇ ਪਵਿੱਤਰ ਕੁੱਖਾਂ ਚਾਹੀਦੀਆਂ ਨੇ, ਪਵਿੱਤਰ ਕੁੱਖਾਂ ਚਾਹੀਦੀਆਂ ਨੇ, ਫਿਰ ਉਹ ਆਉਂਦੀਆਂ ਨੇ। ਤੇ ਉਹ ਪਵਿੱਤਰ ਕੁੱਖ ਹੈ, ਕੁੱਖ ਕਿਹੜੀ ਹੈ? ਮਾਤਾ ਤ੍ਰਿਪਤਾ ਜੀ ਦੀ। ਮਾਤਾ ਤ੍ਰਿਪਤਾ ਜੀ ਦੀ ਪਵਿੱਤਰ ਕੁੱਖ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਨੇ ਅਵਤਾਰ ਧਾਰਿਆ। ਸੋ ਗੁਰੂ ਸਵਾਰਿਓ, ਆਓ ਉਹ ਅਮੋਲਕ ਵਚਨ ਆਪਾਂ ਸਾਂਝੇ ਕਰੀਏ। ਕਿਸੇ ਕਵੀ ਨੇ ਬੜੇ ਪਿਆਰੇ ਗਾਏ ਨੇ। ਬੇਸ਼ੱਕ ਕਰੇ ਮਸਲਾਏ, ਕਦੇ ਰੋਟੀ ਦਾ ਕਦੇ ਸੌਦੇ ਦਾ, ਨਹੀਂ ਲਾਲਚ ਕੋਈ ਮਰਦਾਨੇ ਨੂੰ, ਨਾ ਪੈਸੇ ਦਾ ਨਾ ਅਹੁਦੇ ਦਾ। ਮੇਰਾ ਨਾਨਕ ਕੱਲਾ ਨਾ ਰਹਿ ਜਾਵੇ, ਬਸ ਇਹ ਦਿਲ ਵਿੱਚ ਚਾਹੁੰਦਾ ਏ। ਮਰਦਾਨੇ ਵਰਗਾ ਵੀਰ ਕਿਤੇ ਨਾਨਕ ਦੇ ਹਿੱਸੇ ਆਉਂਦਾ ਏ। ਮਰਦਾਨੇ ਵਰਗਾ ਵੀਰ ਕਿਤੇ ਨਾਨਕ ਦੇ ਹਿੱਸੇ ਆਉਂਦਾ ਏ।